ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ, ਮੇਰੇ ਭਰਾ ਰਣਜੀਤ ਸਿੰਘ, ਬਲਵਿੰਦਰ ਸਿੰਘ, ਅਸੀਂ ਸਾਰੇ ਹੀ ਅੱਜ ਸਾਰੀ ਲੁਕਾਈ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਗੱਦੀ ਦਿਵਸ ਤੇ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਾਂਦੇੜ ਵਿਖੇ ਗੁਰੂ ਗੱਦੀ ਤੇ ਬਿਰਾਜਮਾਨ ਕਰਕੇ ਸਮੂਹ ਸਿੱਖਾਂ ਨੂੰ, ਦੁਨੀਆ ਨੂੰ, ਜਗਤ ਨੂੰ ਇਹ ਸੁਨੇਹਾ ਦਿੱਤਾ, ਹੁਕਮ ਰੂਪ 'ਚ ਹੁਕਮ ਕੀਤਾ ਸਾਨੂੰ ਸਾਰਿਆਂ ਨੂੰ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿਹੜਾ ਗੁਰੂ ਸਾਹਿਬ ਜੀ ਨੇ ਗੁਰੂ ਮਾਨਿਓ ਗ੍ਰੰਥ ਦਾ ਹੁਕਮ ਜਾਰੀ ਕੀਤਾ ਅੱਜ ਦੇ ਦਿਨ ਸਤਾਰਾਂ ਸੌ ਅੱਠ ਈਸਵੀ 'ਚ, ਉਹ ਉਹੀ ਗ੍ਰੰਥ ਸਾਹਿਬ ਨੇ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ 'ਚ ਅੱਜ ਦੁਨੀਆ ਭਰ 'ਚ ਹਰਿਮੰਦਰ ਸਾਹਿਬ ਤੋਂ ਲੈ ਕੇ ਤਮਾਮ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿੱਥੇ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ, ਉਹ ਗੁਰਤਾ ਗੱਦੀ ਦੇ ਮਾਲਕ ਨੇ, ਜੁਗੋ ਜੁਗ ਅਟਲ ਨੇ। ਇੱਥੇ ਕਿਸੇ ਨੂੰ ਇਹ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਕਿਹੜੇ ਗ੍ਰੰਥ ਸਾਹਿਬ ਨੂੰ ਗੁਰਗੱਦੀ ਦਾ ਮਾਣ ਹਾਸਲ ਹੈ। ਦਸ ਗੁਰੂ ਸਾਹਿਬਾਨ ਦੀ ਆਤਮਿਕ ਸਰੂਪ ਅਨੇਕਾਂ ਭੱਟਾਂ, ਭਗਤਾਂ, ਸੰਤਾਂ ਦੀ ਬਾਣੀ ਨੂੰ ਇਕੱਤਰ ਕਰਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੁਬਾਰਾ ਤਿਆਰ ਕੀਤੀ ਗਈ, ਮੈਂ ਲਫ਼ਜ਼ ਦੁਬਾਰਾ ਵਰਤਿਆ ਹੈ ਕਿਉਂਕਿ ਗ੍ਰੰਥ ਸਾਹਿਬ ਜੀ ਪੰਜਵੇਂ ਪਾਤਸ਼ਾਹ ਦੇ ਟਾਈਮ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਟਾਈਮ ਵੀ ਪਹਿਲੀ ਸੰਪੂਰਨਤਾ ਹੋ ਗਈ ਸੀ, ਜੋ ਭਾਈ ਗੁਰਦਾਸ ਜੀ ਨੇ ਲਿਖਣਾ ਕੀਤਾ ਸੀ। ਤੇ ਇੱਥੇ ਮੈਂ ਸਿੱਖ ਕੌਮ ਦਾ ਬੱਚਾ ਹੋਣ ਦੇ ਨਾਤੇ ਇਹ ਖੁਸ਼ੀ ਆਪ ਜੀ ਨਾਲ ਜ਼ਾਹਿਰ ਕਰ ਰਿਹਾ ਕਿ ਜਿਸ ਦਿਨ ਪੰਜਵੇਂ ਪਾਤਸ਼ਾਹ ਨੇ ਬਾਬਾ ਬੁੱਢਾ ਜੀ ਤੋਂ ਪਹਿਲਾ ਪ੍ਰਕਾਸ਼ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਜੀ ਦੇ ਵਿੱਚ ਕਰਵਾਇਆ, ਉਸ ਦਿਨ ਤੋਂ ਬਾਅਦ ਗੁਰਪੰਚਮ ਪਾਤਸ਼ਾਹ ਜਾਗਤ ਜੋਤ, ਜਿਹੜੇ ਗੁਰੂ ਜੋਤ ਸੀ, ਗੁਰੂ ਨਾਨਕ ਦੀ ਪੰਜਵੀਂ ਜੋਤ, ਉਹ ਮੰਜੇ ਤੋਂ ਹੇਠਾਂ ਪੈਣ ਲੱਗ ਗਏ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਜੀ ਸਾਹਿਬ, ਪੀੜ੍ਹੀ ਸਾਹਿਬ, ਕੋਠਾ ਸਾਹਿਬ ਦੇ ਵਿੱਚ ਬਿਰਾਜਮਾਨ ਕੀਤਾ ਗਿਆ। ਉਸ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਦੁਬਾਰਾ ਜਦੋਂ ਲਿਖਤ ਕਰਾਈ ਗਈ ਹੈ ਭਾਈ ਮਨੀ ਸਿੰਘ ਜੀ ਤੋਂ ਦਮਦਮਾ ਸਾਹਿਬ ਵਿਖੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਹਜੇ ਵਿੱਚ ਲਿਖਣੀ ਰਹਿੰਦੀ ਸੀ ਨੌਵੀਂ ਜੋਤ ਦੀ, ਜੋ ਪੰਜਵੀਂ ਜੋਤ ਦੇ ਟਾਈਮ ਤੇ ਸੰਭਵ ਨਹੀਂ ਸੀ। ਸੋ ਨੌਵੀਂ ਜੋਤ ਦੀ ਬਾਣੀ ਦਰਜ ਕਰਕੇ ਪੂਰਨ ਤੌਰ ਤੇ ਲਿਖਾ ਕੇ ਅੱਜ ਦੇ ਦਿਨ ਗੁਰਗੱਦੀ ਦੇ ਉੱਤੇ ਬਿਰਾਜਮਾਨ ਕਰਕੇ ਹੁਕਮ ਕੀਤਾ ਗਿਆ। ਪਰ ਇੱਥੇ ਦੱਸਣਾ ਮੈਂ ਇਹ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਦੀ ਦੇ ਕੇ ਸਾਨੂੰ ਹੁਕਮ ਕਰਕੇ ਸਾਨੂੰ ਦੱਸ ਦਿੱਤਾ। ਕਿਵੇਂ ਦੱਸਿਆ? ਉਸ ਵਕਤ ਖੁਦ ਸਿੱਖਾਂ ਦੇ ਨਾਲ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕਿਆ। ਸੋ ਇਹ ਦੋ ਵੱਡੀਆਂ ਘਟਨਾਵਾਂ ਪੰਜਵੇਂ ਜਾਮੇ 'ਚ ਗੁਰੂ ਨਾਨਕ ਸਾਹਿਬ ਨੇ ਤੇ ਦਸਵੇਂ ਜਾਮੇ 'ਚ ਗੁਰੂ ਨਾਨਕ ਸਾਹਿਬ ਨੇ ਜੋ ਸਾਨੂੰ ਆਪ ਕਰਕੇ ਦੱਸੀਆਂ ਨੇ ਕਿ ਸ਼ਬਦ ਗੁਰੂ ਸਭ ਤੋਂ ਵੱਡਾ ਹੈ ਤੇ ਉਸ ਗੁਰੂ ਦੇ ਬਰਾਬਰ ਕੋਈ ਵੀ ਬਿਰਾਜਮਾਨ ਨਹੀਂ ਹੋ ਸਕਦਾ। ਇਹ ਅੱਜ ਦੇ ਦਿਨ ਦਾ ਸੁਨੇਹਾ ਹੈ ਕਿ ਸਿੱਖਾਂ ਦਾ ਗੁਰੂ, ਦੁਨੀਆ ਦਾ ਗੁਰੂ, ਜਗਤ ਦਾ ਗੁਰੂ ਕੇਵਲ ਤੇ ਕੇਵਲ ਅੱਜ ਦੇ ਦਿਨ ਗੁਰਗੱਦੀ ਤੇ ਬਿਰਾਜਮਾਨ ਹੋਣ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਹਨ। ਹੋਰ ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬਿਰਾਜਮਾਨ ਨਹੀਂ ਹੋ ਸਕਦਾ। ਸੋ ਅੱਜ ਦੀ ਜਿਹੜੀ ਇੱਕ ਤਾਂ ਇਹ ਸਿੱਖਿਆ ਆਪਾਂ ਨੂੰ ਧਾਰਨ ਕਰਨੀ ਚਾਹੀਦੀ ਹੈ ਤੇ ਅੱਜ ਮੈਂ ਸਮੂਹ ਜਗਤ ਨੂੰ, ਲੋਕਾਈ ਨੂੰ ਇਸ ਗੱਲੋਂ ਮੁਬਾਰਕਬਾਦ ਦਿੰਨਾ, ਕੋਟਨ ਕੋਟ ਮੁਬਾਰਕਾਂ ਦਿੰਨਾ ਕਿ ਅੱਜ ਦੇ ਦਿਨ ਨਾਂਦੇੜ ਸਾਹਿਬ ਵਿਖੇ ਅਬਚਲ ਨਗਰ ਦੇ ਵਿੱਚ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਉੱਤੇ ਬਿਰਾਜਮਾਨ ਹੋਣ ਦਾ ਮਾਣ ਮਿਲਿਆ ਸੀ। ਹੁਣ ਅਸੀਂ ਇਸ ਤੋਂ ਅਗਲੇ ਇਤਿਹਾਸ ਤੇ ਅੱਜ ਦੀ ਇੱਕ ਹੋਰ ਘਟਨਾ ਰਾਹੀਂ ਨਿਗਾਹ ਮਾਰਦੇ ਹਾਂ।
ਜਦੋਂ ਗੁਰੂ ਗ੍ਰੰਥ ਸਾਹਿਬ ਜੀ ਗੁਰਗੱਦੀ ਤੇ ਬਿਰਾਜਮਾਨ ਹੋ ਗਏ ਤਾਂ ਦਸਾਂ ਗੁਰੂਆਂ ਦੀ ਜੋਤ ਨੇ ਆਪਣੇ ਤੌਰ ਤੇ ਸੰਗਤ ਨੂੰ ਫਤਿਹ ਬੁਲਾ ਦਿੱਤੀ ਤੇ ਹੁਕਮ ਕਰਤਾ ਕਿ ਅੱਜ ਤੋਂ ਬਾਅਦ ਅਗਵਾਈ, ਪੰਥ ਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਜੀ ਕਰਨਗੇ। ਤੇ ਆਉਣ ਵਾਲੇ ਸਮੇਂ 'ਚ ਇਤਿਹਾਸਕ ਹਵਾਲਿਆਂ ਤੋਂ ਇਹ ਦੇਖਿਆ ਜਾ ਸਕਦਾ ਹੈ, ਇਹ ਪੜ੍ਹਿਆ ਜਾ ਸਕਦਾ ਹੈ ਕਿ ਕਿਵੇਂ ਸਿੱਖਾਂ ਨੇ ਹਰ ਮੁਸ਼ਕਲ ਦੇ ਵਿੱਚ ਅਗਵਾਈ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਤੋਂ ਲਈ ਹੈ। ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਕੇ, ਬੇਨਤੀਆਂ ਕਰਕੇ, ਵਾਕ ਲੈ ਕੇ, ਹੁਕਮ ਲੈ ਕੇ, ਇਹ ਕਈ ਤਰੀਕੇ ਨਾਲ ਇਤਿਹਾਸ ਦੱਸਦਾ ਹੈ ਕਿ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਅਗਵਾਈ ਲਈ ਹੈ। ਇੱਕ ਹੋਰ ਘਟਨਾ ਜੋ ਸਾਡੇ ਮੌਜੂਦਾ ਟਾਈਮ ਦੇ ਵਿੱਚ ਬੀਤੀ ਹੈ, ਉੱਥੋਂ ਵੀ ਪਤਾ ਲੱਗਦਾ ਹੈ ਕਿ ਅਸੀਂ ਗੁਰੂ ਦੀ ਅਗਵਾਈ ਵਿੱਚ ਕਿਵੇਂ ਜੀਵੇ ਹਾਂ ਤੇ ਗੁਰੂ ਦੀ ਅਗਵਾਈ ਤੋਂ ਮੁਨਕਰ ਕੌਣ ਲੋਕ ਹੋਏ ਨੇ। ਇਹਦਾ ਪੈਰਾਮੀਟਰ, ਪੈਮਾਨਾ ਵੀ ਸਾਨੂੰ ਇਤਿਹਾਸ ਚੋਂ ਹੀ ਮਿਲਦਾ ਹੈ ਕਿ ਕਿਸ ਤਰ੍ਹਾਂ ਅਸੀਂ ਗੁਰੂ ਨੂੰ ਪ੍ਰਣਾ ਕੇ ਜੀਏ ਹਾਂ, ਕਿੱਦਾਂ ਅਸੀਂ ਗੁਰੂ ਦੇ ਸਾਹਮਣੇ ਖੜ ਕੇ ਗੁਰੂ ਤੋਂ ਮੁਨਕਰ ਹੋ ਕੇ ਜੀਵੇ ਹਾਂ। ਉਹ ਕਿਸ ਤਰ੍ਹਾਂ? ਅੱਜ ਦੇ ਹੀ ਦਿਨ ਸਤਾਈ ਅਕਤੂਬਰ ਉੱਨੀ ਸੌ ਉਣਹੱਤਰ ਨੂੰ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੇ ਸ਼ਹਾਦਤ ਦਿੱਤੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਕਹੇ ਨੂੰ ਅਰਦਾਸ ਰੂਪ ਦੇ ਵਿੱਚ, ਅਰਦਾਸ ਕਿਹਨੂੰ? ਅਰਦਾਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਰਕੇ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਤੇ ਅੱਜ ਦੇ ਦਿਨ ਜੇਲ੍ਹ ਦੇ ਵਿੱਚ ਹੀ ਉਹਨਾਂ ਦੀ ਸ਼ਹਾਦਤ ਹੋ ਗਈ। ਇਹ ਗੱਲ ਮੈਂ ਕਰਨੀ ਚਾਹੁੰਦਾ। ਉੱਨੀ ਸੌ ਉਣਹੱਤਰ ਦੇ ਦਿਨ ਉੱਨੀ ਸੌ ਛਿਆਹਠ ਚ ਜਦੋਂ ਪੰਜਾਬ ਸੂਬਾ ਬਣ ਗਿਆ ਅਕਾਲੀਆਂ ਦੇ ਇੱਕ ਵੱਡੇ ਮੋਰਚੇ ਤੋਂ ਬਾਅਦ, ਤਾਂ ਉਹਦੇ ਚੋਂ ਸੈਂਟਰ ਨੇ ਸਾਡੇ ਨਾਲ ਧੱਕਾ ਕੀਤਾ ਕਿ ਪੰਜਾਬ ਤਾਂ ਸਾਨੂੰ ਦੇ ਦਿੱਤਾ ਕੱਟ ਕੇ, ਪਰ ਪੰਜਾਬੀ ਬੋਲਦੇ ਇਲਾਕੇ ਤੇ ਚੰਡੀਗੜ੍ਹ ਸਾਨੂੰ ਨਹੀਂ ਦਿੱਤਾ ਉੱਨੀ ਸੌ ਛਿਆਹਠ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ। ਛਿਆਹਠ ਤੋਂ ਬਾਅਦ ਜਦੋਂ ਦਾ ਚਲਦੀ ਚਲਦੀ ਅੱਗੇ ਚਲਦੀ ਗਈ ਤਾਂ ਦਰਸ਼ਨ ਸਿੰਘ ਫੇਰੂਮਾਨ ਨੇ ਬਾਕੀ ਅਕਾਲੀਆਂ ਨਾਲ ਮਿਲ ਕੇ ਸੰਘਰਸ਼ ਕੀਤਾ। ਇੱਥੇ ਇੱਕ ਗੱਲ ਮੈਂ ਜ਼ਰੂਰ ਚੇਤੇ ਕਰਾਉਣਾ ਚਾਹੁੰਦਾ ਕਿ ਦਰਸ਼ਨ ਸਿੰਘ ਫੇਰੂਮਾਨ ਪਹਿਲਾਂ ਜੈਤੋ ਦੇ ਮੋਰਚਿਆਂ ਵਿੱਚ ਵੀ ਗ੍ਰਿਫਤਾਰ ਹੋਏ ਨੇ, ਜਥੇ ਸਮੇਤ ਸੰਘਰਸ਼ਾਂ ਵਿੱਚ ਵੀ ਰਹੇ ਨੇ। ਉੱਨੀ ਸੌ ਪੰਤਾਲੀ ਤੋਂ ਲੈ ਕੇ ਉਨਾਹਠ ਤੱਕ, ਉੱਨੀ ਸੌ ਸੰਤਾਲੀ ਤੋਂ ਲੈ ਕੇ ਉਨਾਹਠ ਤੱਕ ਉਹ ਕਾਂਗਰਸ ਜਮਾਤ ਦੇ ਵਿੱਚ ਵੀ ਰਹੇ ਨੇ। ਪਰ ਉੱਨੀ ਸੌ ਉਨਾਹਠ 'ਚ ਜਦੋਂ ਉਹਨਾਂ ਨੇ ਦੇਖਿਆ ਕਿ ਕਾਂਗਰਸ ਜਮਾਤ ਸਿੱਖਾਂ ਨਾਲ ਨਿਆਂ ਨਹੀਂ ਕਰ ਰਹੀ, ਤਾਂ ਉਹਨਾਂ ਨੇ ਆਪਣਾ ਇੱਕ ਅਲੱਗ ਸੁਤੰਤਰ ਪਾਰਟੀ, ਇੱਕ ਅਲੱਗ ਪਾਰਟੀ ਬਣਾ ਲਈ। ਪਰ ਉੱਨੀ ਸੌ ਛਿਆਹਠ ਵਾਲੇ ਪੰਜਾਬੀ ਪੰਜਾਬ ਬਣਨ ਤੋਂ ਬਾਅਦ ਅਕਾਲੀਆਂ ਨੇ ਵੀ ਮਹਿਸੂਸ ਕੀਤਾ ਕਿ ਲੰਗੜਾ ਪੰਜਾਬ ਦਿੱਤਾ ਗਿਆ ਹੈ, ਤਾਂ ਉਹਨਾਂ ਨੇ ਸਰਕਾਰ ਤੇ ਦਬਾਅ ਪਾਉਣ ਲਈ ਅੱਡ-ਅੱਡ ਟਾਈਮਾਂ ਤੇ ਮਰਨ ਵਰਤ ਰੱਖੇ। ਸੰਤ ਫਤਿਹ ਸਿੰਘ, ਮਾਸਟਰ ਤਾਰਾ ਸਿੰਘ, ਸੰਤ ਚੰਨਣ ਸਿੰਘ, ਸਰਦਾਰ ਸੰਪੂਰਨ ਸਿੰਘ ਰਾਮਾ, ਜੀਵਨ ਸਿੰਘ ਉਮਰਾ ਨੰਗਲ, ਇਹ ਉਸ ਵਕਤ ਦੇ ਅਕਾਲੀ ਲੀਡਰ ਨੇ ਜਿਨ੍ਹਾਂ ਨੇ ਛਿਆਹਠ ਤੋਂ ਲੈ ਕੇ ਅਠਾਹਠ ਉਣਹੱਤਰ ਤੱਕ ਵਰਤ ਰੱਖੇ, ਅਰਦਾਸ ਕੀਤੀ। ਕਿਹਦੇ ਅੱਗੇ ਕੀਤੀ? ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕੀਤੀ ਕਿ ਜੇਕਰ ਪੰਜਾਬੀ ਬੋਲਦੇ ਇਲਾਕੇ ਤੇ ਖਾਸ ਕਰ ਚੰਡੀਗੜ੍ਹ ਸਾਨੂੰ ਨਹੀਂ ਦਿਓਗੇ, ਅਸੀਂ ਮਰਤ ਵਰਤ ਰੱਖਦੇ ਹਾਂ। ਇੱਥੋਂ ਤੱਕ ਹੋਇਆ ਕਿ ਅਕਾਲ ਤਖਤ ਸਾਹਿਬ ਦੀ ਉੱਪਰਲੀ ਬਿਲਡਿੰਗ ਦੀ ਉੱਪਰਲੀ ਛੱਤ ਤੇ, ਜੋ ਅੱਜ ਅਕਾਲ ਤਖਤ ਸਾਹਿਬ ਹੈ, ਇਸ ਤੋਂ ਪਹਿਲਾਂ ਜਿਹੜਾ ਅਕਾਲ ਤਖਤ ਸਾਹਿਬ ਕਾਂਗਰਸ ਨੇ ਢਾਇਆ ਸੀ, ਹਿੰਦ ਹਕੂਮਤ ਨੇ ਹਟਾਇਆ ਸੀ, ਉਹਦੀ ਛੱਤ ਤੇ ਹਵਨ ਕੁੰਡ ਬਣਾ ਦਿੱਤੇ ਗਏ। ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਜੀਵਨ ਸਿੰਘ ਉਮਰਾ ਨੰਗਲ ਤੇ ਇਹਦੇ ਸਾਥੀਆਂ ਨੇ ਹਵਨ ਕੁੰਡ ਬਣਾਏ ਕਿ ਜਾਂ ਤਾਂ ਇਹਨਾਂ ਕੁੰਡਾਂ ਵਿੱਚ ਅਸੀਂ ਜਲ ਕੇ ਮਰ ਜਾਂਗੇ ਤੇ ਜਾਂ ਸਾਨੂੰ ਸਾਡੀਆਂ ਮੰਗਾਂ ਪੂਰੀਆਂ ਕੀਤੀ ਜਾਣ। ਪਰ ਉਹ ਹਰ ਵਾਰ ਮਰਨ ਤੋਂ ਡਰ ਕੇ ਅਰਦਾਸ ਤੋੜਦੇ ਰਹੇ। ਇਹ ਮੈਂ ਤਾਂ ਅੱਜ ਜੋੜ ਰਿਹਾ, ਕੁਦਰਤੀ ਦਿਨ ਬਰਾਬਰ ਆ ਗਏ। ਉਹ ਅਰਦਾਸ ਕਰਕੇ ਤੋੜਦੇ ਰਹੇ, ਉਹਨਾਂ ਨੇ ਕਦੇ ਵੀ ਆਪਣੀ ਅਰਦਾਸ ਸੰਪੂਰਨ ਨਹੀਂ ਕੀਤੀ।
ਇਸ ਗੱਲ ਦਾ ਦੁੱਖ ਦਰਸ਼ਨ ਸਿੰਘ ਫੇਰੂਮਾਨ ਨੂੰ ਸੀ। ਉਹਨਾਂ ਨੇ ਵੀ ਇੱਕ ਮੂਵਮੈਂਟ ਸ਼ੁਰੂ ਕੀਤੀ ਕਿ ਉਹਨਾਂ ਨੇ ਇੱਕ ਅੰਦੋਲਨ ਕੀਤਾ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ। ਉਸ ਵਕਤ ਦੀ ਪੰਥਕ ਸਰਕਾਰ, ਮੈਂ ਲਫ਼ਜ਼ ਪੰਥਕ ਸਰਕਾਰ ਕਹਿਣਾ, ਪੰਥਕ ਸਰਕਾਰ ਨੇ ਜਿਹੜੀ ਅੱਜ ਦਾਅਵਾ ਕਰਦੀ ਹੈ ਕਿ ਅਸੀਂ ਪੰਜਾਬੀ ਬੋਲਦੇ ਇਲਾਕਿਆਂ ਕਰਕੇ, ਚੰਡੀਗੜ੍ਹ ਕਰਕੇ ਅਸੀਂ ਸੈਂਟਰ ਤੋਂ ਨਾਰਾਜ਼ ਹਾਂ, ਜਿਹੜਾ ਦਰਸ਼ਨ ਸਿੰਘ ਫੇਰੂਮਾਨ ਨੇ ਅੰਦੋਲਨ ਚਲਾਇਆ ਸੀ, ਉਲਟਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਕਰਤਾ ਬਾਰਾਂ ਅਗਸਤ ਉੱਨੀ ਸੌ ਉਣਹੱਤਰ ਨੂੰ। ਜਦੋਂ ਉਹਨਾਂ ਨੂੰ ਸੈਂਟਰਲ ਜੇਲ੍ਹ ਅੰਮ੍ਰਿਤਸਰ 'ਚ ਬੰਦ ਕਰਤਾ ਗਿਆ ਵੀ ਤੂੰ ਕਿਉਂ ਮੰਗਦਾ ਹੈ ਚੰਡੀਗੜ੍ਹ, ਤੂੰ ਕਿਉਂ ਮੰਗਦਾ ਹੈ ਪੰਜਾਬੀ ਇਲਾਕੇ, ਕਿਹਨੇ ਬੰਦ ਕੀਤਾ? ਅਕਾਲੀਆਂ ਨੇ। ਜੇ ਮੈਂ ਭੁੱਲਦਾ ਨਾ ਹੋਵਾਂ ਤਾਂ ਉਸ ਵਕਤ ਵੀ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਸੀ। ਉਸ ਅਕਾਲੀ ਸਰਕਾਰ ਦਾ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਸੀ। ਜਦੋਂ ਉਹਨਾਂ ਨੂੰ ਅੰਦਰ ਬੰਦ ਕਰਤਾ, ਉਸ ਤੋਂ ਪਹਿਲਾਂ ਮੈਂ ਦੱਸਿਆ ਕਿ ਅਰਦਾਸ ਕਰਕੇ ਤੋੜੀ ਇਹਨਾਂ ਲੀਡਰਾਂ ਨੇ, ਮਾਸਟਰ ਜੀ ਹੁਣਾਂ ਨੇ, ਸੰਤ ਫਤਿਹ ਸਿੰਘ ਹੁਣਾਂ ਨੇ। ਇਸ ਗੱਲ ਦਾ ਬਹੁਤ ਵੱਡਾ ਦੁੱਖ ਸੀ ਦਰਸ਼ਨ ਸਿੰਘ ਫੇਰੂਮਾਨ ਨੂੰ। ਉਹਨਾਂ ਨੇ ਜੇਲ੍ਹ ਦੇ ਅੰਦਰ ਹੀ, ਸੈਂਟਰਲ ਜੇਲ੍ਹ ਅੰਮ੍ਰਿਤਸਰ ਦੇ ਅੰਦਰ ਹੀ ਅਰਦਾਸ ਕੀਤੀ। ਕਿਹਦੇ ਅੱਗੇ? ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਂ ਆਪ ਜੀ ਅੱਗੇ ਅਰਦਾਸ ਕਰਦਾ। ਸੰਤ ਫਤਿਹ ਸਿੰਘ ਜੀ, ਸੰਤ ਵਾਹਿਗੁਰੂ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਜੀ ਨੇ ਕਿਹਾ ਪੰਦਰਾਂ ਅਗਸਤ ਉੱਨੀ ਸੌ ਉਣਹੱਤਰ ਨੂੰ ਜੇਲ੍ਹ ਦੇ ਅੰਦਰ ਬੈਠ ਕੇ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਹ ਜਿਹੜਾ ਸਰੀਰ ਹੈ, ਦਰਸ਼ਨ ਸਿੰਘ ਫੇਰੂਮਾਨ ਦਾ ਸਰੀਰ ਹੈ, ਜਾਂ ਤਾਂ ਇਹ ਖਤਮ ਹੋ ਜਾਏਗਾ ਤੇ ਜਾਂ ਫਿਰ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ। ਮੈਂ ਅੱਜ, ਉਹਨਾਂ ਨੇ ਕਿਹਾ, ਮੈਂ ਅੱਜ ਮਰਨ ਵਰਤ ਤੇ ਬੈਠ ਗਿਆ। ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਉਹ ਅਰਦਾਸ ਕਿਉਂ ਕੀਤੀ? ਉਹ ਤਾਂ ਕੀਤੀ ਕਿ ਸਿੱਖਾਂ ਦਾ ਮਜ਼ਾਕ ਉੱਡ ਰਿਹਾ ਸੀ ਕਿ ਇਹ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੁੱਕਰ ਜਾਂਦੇ ਨੇ ਬਾਰ-ਬਾਰ। ਤਾਂ ਕਰਕੇ ਉਹਨਾਂ ਨੇ ਅਰਦਾਸ ਕੀਤੀ ਦਰਸ਼ਨ ਸਿੰਘ ਫੇਰੂਮਾਨ ਸਾਹਿਬ ਜੀ ਨੇ। ਉਹ ਅਰਦਾਸ ਕਰਕੇ ਜੇਲ੍ਹ 'ਚ ਮਰਨ ਵਰਤ ਤੇ ਬੈਠ ਗਏ। ਇੱਕ ਦਿਨ, ਦੋ ਦਿਨ, ਚਾਰ ਦਿਨ, ਛੇ ਦਿਨ, ਦਸ ਦਿਨ, ਬਾਰਾਂ ਦਿਨ, ਪੰਦਰਾਂ ਦਿਨ, ਵੀਹ ਦਿਨ, ਪੱਚੀ ਦਿਨ, ਜਦੋਂ ਤੀਹ ਦਿਨ ਟੱਪ ਗਏ, ਜਦੋਂ ਛੱਤੀਵਾਂ ਦਿਨ ਸੀ, ਤਾਂ ਫਿਰ ਉਸ ਵਕਤ ਦੀ ਪਖੰਡੀ ਪੰਥਕ ਸਰਕਾਰ ਨੂੰ ਫਿਕਰ ਪੈ ਗਿਆ ਕਿ ਜੇ ਇਹ ਵਾਕਈ ਸ਼ਹੀਦ ਹੋ ਗਿਆ, ਜਿਵੇਂ ਕਿ ਲੱਗਣ ਲੱਗ ਗਿਆ ਸੀ ਕਿ ਇਹ ਬਾਕੀ ਪਹਿਲੇ ਲੀਡਰਾਂ ਵਾਂਗ, ਮਾਸਟਰ ਤਾਰਾ ਸਿੰਘ ਵਾਂਗ, ਸੰਤ ਫਤਿਹ ਸਿੰਘ ਵਾਂਗ, ਜੀਵਨ ਸਿੰਘ ਉਮਰਾ ਨੰਗਲ ਵਾਂਗ ਇਹ ਹੁਣ ਉੱਠੇਗਾ ਨਹੀਂ, ਕਿਉਂਕਿ ਇਹ ਅਰਦਾਸ ਕਰਕੇ ਬੈਠਿਆ ਹੈ। ਤਾਂ ਉਹਨਾਂ ਨੇ ਸੱਤ ਪਾਰਟੀਆਂ ਦੀ ਸਾਂਝੀ ਪੰਥਕ ਸਰਕਾਰ ਨੇ ਦਿੱਲੀ ਪਾਰਲੀਮੈਂਟ ਦੇ ਬਾਹਰ ਜਾ ਕੇ ਇੱਕ ਦਿਨ ਦਾ ਧਰਨਾ ਦਿੱਤਾ, ਦੱਸਣ ਲਈ ਵੀ ਅਸੀਂ ਤਾਂ ਹੱਕ 'ਚ ਹਾਂ, ਸੈਂਟਰ ਨਹੀਂ ਮੰਨਦਾ। ਪਰ ਸੈਂਟਰ ਨੇ ਤਾਂ ਮੰਨਣਾ ਨਹੀਂ ਸੀ, ਉਹ ਤਾਂ ਅੱਜ ਵੀ ਨਹੀਂ ਮੰਨ ਰਿਹਾ। ਇਹ ਗੱਲ ਮੈਂ ਉੱਨੀ ਸੌ ਉਣਹੱਤਰ ਦੀ ਕਰ ਰਿਹਾ। ਮੈਂ ਆਪਣੇ ਬੱਚਿਆਂ ਨੂੰ ਨਾਲ ਨਾਲ ਇਤਿਹਾਸ ਤੋਂ ਜਾਣੂ ਕਰਾਉਣਾ। ਜੋ ਧੱਕਾ ਤੁਹਾਨੂੰ ਅੱਜ ਲੱਗ ਰਿਹਾ ਨਾ, ਇਹ ਤੁਹਾਡੇ ਨਾਲ ਪਹਿਲਾਂ ਵੀ ਸੀ ਤੇ ਇਹੀ ਪੰਥਕ ਸਰਕਾਰਾਂ ਜਿਹੜੀਆਂ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਰਾਉਂਦੀਆਂ ਨੇ, ਉਹਨਾਂ ਨੇ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੂੰ ਵੀ ਸ਼ਹੀਦ ਕਰਾਇਆ। ਸਿਰਫ ਲੇਪਾ ਪੋਚੀ ਕਰਦੇ ਨੇ, ਕੇਵਲ ਭੁਲੇਖਾ ਪਾਉਣ ਲਈ ਉਹ ਦਿੱਲੀ ਪਾਰਲੀਮੈਂਟ ਦੇ ਬਾਹਰ ਗਏ ਸਾਰੇ ਐਮਐਲਏ, ਸੱਠ ਐਮਐਲਏ ਸੱਤ ਪਾਰਟੀਆਂ ਦੇ, ਜਿਹਦੇ ਵਿੱਚ ਅਕਾਲੀ ਦਲ ਵੀ ਸੀ। ਨਹੀਂ ਮੰਨੀ ਉਹਨਾਂ ਨੇ, ਵਾਪਸ ਆ ਗਏ। ਫਿਰ ਉਹਨਾਂ ਨੇ ਨਵਾਂ ਕੰਮ ਕੀ ਕੀਤਾ? ਫਿਰ ਸਾਰਿਆਂ ਨੇ ਗਿਆਨੀ ਭੁਪਿੰਦਰ ਸਿੰਘ ਜੀ ਨੂੰ, ਜਿਹੜੇ ਕਿ ਦਰਬਾਰ ਸਾਹਿਬ ਦੇ ਸਾਬਕਾ ਹੈੱਡ ਗ੍ਰੰਥੀ ਸੀ, ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਵੱਲੋਂ ਜਾਓ ਤੇ ਉਹਨਾਂ ਨੂੰ ਬੇਨਤੀ ਕਰਕੇ ਮਨਾ ਲਓ ਕਿ ਸਰਕਾਰ ਕੋਸ਼ਿਸ਼ ਕਰੇਗੀ, ਤੁਸੀਂ ਆਪਣੀ ਅਰਦਾਸ ਜਿਹੜੀ ਹੈ ਉਹ ਕਰ ਦਿਓ ਦੁਬਾਰਾ, ਤੁਸੀਂ ਮਰਨ ਵਰਤ ਸੰਪੂਰਨ ਸਮਾਪਤ ਕਰ ਦਿਓ। ਇਹ ਪੰਥਕ ਸਰਕਾਰਾਂ ਨੇ ਗਿਆਨੀ ਭੁਪਿੰਦਰ ਸਿੰਘ ਜੀ ਨੂੰ ਭੇਜਿਆ। ਅੱਜ ਨਹੀਂ ਸਿੰਘ ਸਾਹਿਬ ਜਾਂਦੇ, ਪਹਿਲਾਂ ਵੀ ਇਹ ਉਣਹੱਤਰ ਦੀ ਗੱਲ ਕਰ ਰਿਹਾ, ਇਹ ਮੈਂ ਬਾਰ-ਬਾਰ ਕਹਿ ਰਿਹਾ, ਇਹ ਲਿਖ ਲਓ ਆਪਣੀਆਂ ਡਾਇਰੀਆਂ 'ਚ ਕਿ ਉਣਹੱਤਰ 'ਚ ਵੀ ਇਹ ਉਹੀ ਕੁਝ ਕਰਦੇ ਸੀ, ਇਹ ਸਿੰਘ ਸਾਹਿਬਾਂ ਤੋਂ ਅੱਜ ਵੀ ਉਹੀ ਕੁਝ ਕਰਾਉਂਦੇ ਨੇ। ਗਿਆਨੀ ਭੁਪਿੰਦਰ ਸਿੰਘ ਜਿਸ ਦਿਨ ਇਹਨਾਂ ਦੇ ਕਹੇ ਲੱਗ ਕੇ, ਆਖੇ ਲੱਗ ਕੇ, ਅਖੌਤੀ ਪੰਥਕ ਸਰਕਾਰ ਸਰਕਾਰ ਦੇ ਜਦੋਂ ਸੈਂਟਰਲ ਜੇਲ੍ਹ ਵਿੱਚ ਭਾਈ ਦਰਸ਼ਨ ਸਿੰਘ ਫੇਰੂਮਾਨ ਸਾਹਿਬ ਨੂੰ ਮਿਲਣ ਗਏ, ਉਦੋਂ ਛਿਆਲੀਵਾਂ ਦਿਨ ਸੀ। ਉਹਨਾਂ ਨੇ ਦੱਸਿਆ ਕਿ ਸਰਕਾਰ ਨੇ ਮੈਨੂੰ ਭੇਜਿਆ ਕਿ ਸਰਕਾਰ ਹਰ ਕੋਸ਼ਿਸ਼ ਕਰੂਗੀ, ਤੁਸੀਂ ਮਰਨ ਵਰਤ ਸਮਾਪਤ ਕਰ ਦਿਓ। ਉਹ ਕਹਿੰਦੇ ਗਿਆਨੀ ਜੀ, ਗਿਆਨੀ ਭੁਪਿੰਦਰ ਸਿੰਘ ਨੂੰ ਕਿਹਾ ਦਰਸ਼ਨ ਸਿੰਘ ਫੇਰੂਮਾਨ ਨੇ, ਯਾਦ ਰੱਖਿਓ ਸਾਰੇ, ਜਿਹੜਾ ਮਰਨ ਵਰਤ ਤੇ ਛਿਆਲੀਵੇਂ ਦਿਨ ਬੈਠਾ ਸੀ ਉਹਨੇ ਕਿਹਾ, ਗਿਆਨੀ ਜੀ ਤੁਸੀਂ ਤਾਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹੇ ਹੋ, ਤੁਹਾਨੂੰ ਤਾਂ ਮੇਰੇ ਤੋਂ ਬਹੁਤ ਜ਼ਿਆਦਾ ਪਤਾ ਹੈ ਕਿ ਅਰਦਾਸ ਦਾ ਮਹੱਤਵ ਕੀ ਹੁੰਦਾ ਹੈ।
ਤੁਸੀਂ ਕਿਉਂ ਮੈਨੂੰ ਕਹਿ ਰਹੇ ਹੋ? ਮੈਂ ਤਾਂ ਅਰਦਾਸ ਹੀ ਇਹ ਕੀਤੀ ਹੈ, ਜਾਂ ਚੰਡੀਗੜ੍ਹ ਪੰਜਾਬ ਨੂੰ ਮਿਲੇਗਾ ਤੇ ਜਾਂ ਦਰਸ਼ਨ ਸਿੰਘ ਫੇਰੂਮਾਨ ਦਾ ਸਰੀਰ ਜਾਏਗਾ। ਹੁਣ ਗਿਆਨੀ ਜੀ ਇਹਨੂੰ ਜਾਣ ਦਿਓ, ਜੇ ਉਹਨਾਂ ਨੇ ਮੇਰੀ ਮੰਗ ਪੂਰੀ ਕਰ ਲਈ ਸਰਕਾਰਾਂ ਨੇ, ਤਾਂ ਮੈਂ ਆਪੇ ਹੀ ਮਰਨ ਵਰਤ ਸਮਾਪਤ ਕਰ ਦਾਂਗਾ, ਪਰ ਤੁਸੀਂ ਕਿਉਂ ਮੈਨੂੰ ਕਹਿ ਰਹੇ ਹੋ? ਤਾਂ ਉਲਟਾ ਬੇਸ਼ਰਮ ਹੋ ਕੇ, ਲਫ਼ਜ਼ ਮੈਨੂੰ ਵਰਤਣਾ ਪੈ ਰਿਹਾ ਹੈ, ਸ਼ਰਮਸ਼ਾਰ ਹੋ ਕੇ, ਐਂ ਕਹਿ ਲਓ ਸ਼ਰਮਸ਼ਾਰ ਹੋ ਕੇ ਗਿਆਨੀ ਭੁਪਿੰਦਰ ਸਿੰਘ ਜੀ ਨੂੰ ਖਾਲੀ ਹੱਥ ਜੇਲ੍ਹ ਤੋਂ ਵਾਪਸ ਆਉਣਾ ਪਿਆ। ਇਹ ਛਿਆਲੀਵਾਂ ਦਿਨ ਸੀ। ਚੁਹੱਤਰਵੇਂ ਦਿਨ ਅੱਜ ਦੇ ਦਿਨ ਸਤਾਈ ਅਕਤੂਬਰ ਉੱਨੀ ਸੌ ਉਣੱਤਰ, ਉਸ ਦਿਨ ਚੁਹੱਤਰਵਾਂ ਦਿਨ ਸੀ। ਚੁਹੱਤਰਵੇਂ ਦਿਨ ਦਰਸ਼ਨ ਸਿੰਘ ਫੇਰੂਮਾਨ ਆਪਣੀ ਅਰਦਾਸ ਤੇ ਪੂਰਾ ਉਤਰਦਿਆਂ ਸਰਕਾਰਾਂ ਦੀ ਅੜੀ ਦੇ ਅੱਗੇ, ਸਰਕਾਰਾਂ ਦੀ ਬੇਇਨਸਾਫੀ, ਸਰਕਾਰਾਂ ਦੇ ਜ਼ੁਲਮ ਨੂੰ ਟਿੱਚ ਜਾਣਦਾ ਹੋਇਆ ਅੱਜ ਦੇ ਦਿਨ ਸ਼ਹਾਦਤ ਪਾ ਗਿਆ। ਹੁਣ ਇਹ ਤਾਂ ਜਦੋਂ ਸੁਣਦੇ ਹਾਂ, ਕਿਤਾਬਾਂ ਪੜ੍ਹਦੇ ਹਾਂ, ਅੱਜ ਦੇ ਦਿਨ ਯਾਦ ਕਰਦੇ ਹਾਂ, ਇਹੋ ਜਿਹੀ ਯਾਦ ਕਰਨ ਦਾ ਤਾਂ ਤਾਂ ਫਾਇਦਾ ਨਾ ਜੇ ਅਸੀਂ ਵੀ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲੀਏ ਕਿ ਅਰਦਾਸ ਦਾ ਮਤਲਬ ਕੀ ਹੈ। ਇਹ ਜਦੋਂ ਸ਼ਹਾਦਤ ਹੋਈ ਹੈ, ਸਿੱਖਾਂ ਦੇ ਬਹੁਤ ਵੱਡੇ ਸਕਾਲਰ ਸਰਦਾਰ ਕਪੂਰ ਸਿੰਘ ਜੀ ਨੇ ਇਸ ਸ਼ਹਾਦਤ, ਅੱਜ ਦੇ ਦਿਨ ਜਦੋਂ ਸ਼ਹਾਦਤ ਹੋਈ ਹੈ, ਕੀ ਲਿਖਿਆ ਹੈ? ਉਹਨਾਂ ਦੇ ਕਿਤਾਬਾਂ ਪੜ੍ਹੋ, ਸਾਚੀ ਸਾਖੀ ਪੜ੍ਹੋ, ਹੋਰ ਕਿਤਾਬਾਂ ਪੜ੍ਹੋ, ਪਤਾ ਲੱਗੇਗਾ ਕਿ ਪ੍ਰੋਫੈਸਰ ਆਫ ਸਿੱਖੀਜ਼ਮ, ਜਿਨ੍ਹਾਂ ਨੂੰ ਉਪਾਧੀ ਮਿਲੀ ਹੋਈ ਸੀ ਸਰਦਾਰ ਕਪੂਰ ਸਿੰਘ ਆਈ ਸੀ ਐਸ, ਉਹਨਾਂ ਨੇ ਕਿਹਾ ਕਿ ਬੇਸ਼ੱਕ ਭਾਈ ਦਰਸ਼ਨ ਸਿੰਘ ਫੇਰੂਮਾਨ ਸ਼ਹੀਦ ਹੋ ਗਏ, ਪਰ ਦਰਸ਼ਨ ਸਿੰਘ ਫੇਰੂਮਾਨ ਦੀ ਸ਼ਹਾਦਤ ਆਜ਼ਾਦ ਖਾਲਸਾ ਰਾਜ ਦੀ ਪਹਿਲੀ ਸ਼ਹੀਦੀ ਹੋਏਗੀ। ਇਹ ਸਰਦਾਰ ਕਪੂਰ ਸਿੰਘ ਨੇ ਕਿਹਾ। ਜਿਹੜੀ ਅੱਜ ਦੇ ਦਿਨ ਉੱਨੀ ਸੌ ਉਣੱਤਰ ਚ ਸ਼ਹੀਦੀ ਹੋਈ ਹੈ ਨਾ, ਲੋਕਾਂ ਨੂੰ ਚੁਰਾਸੀ ਯਾਦ ਹੈ। ਸਾਰੇ ਉਹਨਾਂ ਲੋਕਾਂ ਦੀ ਇੱਜ਼ਤ ਕਰੋ, ਇਹ ਇਤਿਹਾਸ ਦੇ ਪਾਤਰ ਨੇ। ਪ੍ਰੋਫੈਸਰ ਜਗਦੇਵ ਸਿੰਘ ਜਗਬੀਰ ਨੇ ਆਪਣੀ ਕਿਤਾਬ ਲਿਖੀ ਹੈ, ਉਹਦੇ ਚੋਂ ਮੈਂ ਸਾਰਾ ਇਤਿਹਾਸ ਲਿਆ।
ਅੱਜ ਦੇ ਦਿਨ ਸ਼ਹੀਦੀ ਨੂੰ, ਦਰਸ਼ਨ ਸਿੰਘ ਫੇਰੂਮਾਨ ਸਾਹਿਬ ਦੀ ਸ਼ਹੀਦੀ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਸਲਾਮ ਕਰਦੇ ਹਾਂ, ਫਤਿਹ ਬੁਲਾਉਂਦੇ ਹਾਂ। ਕਿਉਂ? ਕਿਉਂਕਿ ਅਸੀਂ ਵੀ ਆਜ਼ਾਦ ਮੁਲਕ, ਆਜ਼ਾਦ ਸਿੱਖ ਮੁਲਕ ਦੀ ਲੜਾਈ ਲੜ ਰਹੇ ਹਾਂ। ਸੰਤ ਜਰਨੈਲ ਸਿੰਘ ਜੀ ਦੇ ਨਾਲ ਰਹਿ ਕੇ ਵੀ ਥੋੜਾ ਬਹੁਤ ਜੋ ਅਸੀਂ ਯੋਗਦਾਨ ਪਾ ਸਕੇ ਹਾਂ, ਤੇ ਉਸ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਮਿਲ ਕੇ ਜਿੰਨਾ ਕੁ ਯੋਗਦਾਨ ਪਾ ਸਕੇ ਹਾਂ ਤੇ ਪਾ ਰਹੇ ਹਾਂ। ਸੋ ਸਾਨੂੰ ਸਰਦਾਰ ਕਪੂਰ ਸਿੰਘ ਦੀ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਦਰਸ਼ਨ ਸਿੰਘ ਫੇਰੂਮਾਨ ਦੀ ਸ਼ਹਾਦਤ ਆਜ਼ਾਦ ਸਿੱਖ ਰਾਜ ਦੀ ਪਹਿਲੀ ਸ਼ਹੀਦੀ ਹੈ, ਸਤਾਈ ਅਕਤੂਬਰ ਉੱਨੀ ਸੌ ਉਣਹੱਤਰ। ਸੋ ਮੈਂ ਅੱਜ ਨੂੰ ਦੋ ਹਿੱਸਿਆਂ 'ਚ ਵੰਡ ਕੇ ਜਿਹੜੀ, ਕਿਉਂਕਿ ਦੋਨੋਂ ਦਿਨ ਅੱਜ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਗੱਦੀ ਦਿਵਸ ਵੀ ਅੱਜ ਹੈ ਤੇ ਦਰਸ਼ਨ ਸਿੰਘ ਫੇਰੂਮਾਨ ਸਾਹਿਬ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਕੇ ਆਪਣਾ ਮਰਨ ਵਰਤ ਸ਼ੁਰੂ ਕੀਤਾ ਸੀ, ਉਹਨਾਂ ਦੀ ਸ਼ਹਾਦਤ ਵੀ ਅੱਜ ਦੇ ਸਤਾਈ ਅਕਤੂਬਰ ਵਾਲੇ ਦਿਨ ਹੈ। ਬੇਸ਼ੱਕ ਦੋ ਸਦੀਆਂ ਦਾ ਫਰਕ ਹੈ, ਉਹ ਸਤਾਰਾਂ ਸੌ ਅੱਠ ਦੀ ਗੱਲ ਹੈ, ਇਹ ਉੱਨੀ ਸੌ ਉਣਹੱਤਰ ਦੀ ਗੱਲ ਹੈ। ਡੇਢ ਸੌ ਸਾਲ, ਕਿੰਨਾ ਦੋ ਸੌ ਸਾਲ ਦਾ ਫਰਕ ਹੈ, ਅਠਾਰਾਂ ਸੌ ਉੱਨੀ ਸੌ, ਦੋ ਢਾਈ ਸੌ ਸਾਲ ਦਾ ਫਰਕ ਹੈ, ਪਰ ਅਕੀਦਤ ਇੱਕੋ ਹੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ ਕੇ ਸਾਨੂੰ ਸਿਖਾਇਆ ਕਿ ਅਰਦਾਸ ਕਿਹਦੇ ਅੱਗੇ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕਰਨੀ ਹੈ। ਤੇ ਦਰਸ਼ਨ ਸਿੰਘ ਫੇਰੂਮਾਨ ਨੇ ਵੀ ਦੱਸਿਆ ਕਿ ਮਾਸਟਰ ਤਾਰਾ ਸਿੰਘ ਵਾਂਗ ਅਰਦਾਸ ਨਹੀਂ ਕਰਨੀ, ਸੰਤ ਫਤਿਹ ਸਿੰਘ ਵਾਂਗ ਅਰਦਾਸ ਨਹੀਂ ਕਰਨੀ, ਜੀਵਨ ਸਿੰਘ ਉਮਰਾ ਨੰਗਲ ਵਾਂਗ ਅਰਦਾਸ ਨਹੀਂ ਕਰਨੀ, ਪੰਥਕ ਸਰਕਾਰਾਂ ਵਾਂਗ ਭੁਲੇਖੇ ਨਹੀਂ ਪਾਉਣੇ। ਅਖੌਤੀ ਪੰਥਕ, ਜਿਹੜੇ ਪੰਥਕ ਅਸਲੀ ਨੇ ਉਹ ਤਾਂ ਚੱਲੇ ਹੀ ਹੈ, ਉਹ ਆਪ ਅਸਲੀ ਪੰਥਕ ਸੀਗੇ। ਉਹਨਾਂ ਨੇ ਉਸ ਬੇਸ਼ਰਮੀ ਨੂੰ ਖਤਮ ਕਰਨ ਵਾਸਤੇ ਵੀ ਸਿੱਖਾਂ ਦੇ ਉੱਪਰ ਜਿਹੜੀ ਬੇਸ਼ਰਮੀ ਆ ਗਈ ਹੈ ਕਿ ਇਹ ਅਰਦਾਸ ਕਰ ਦਿੰਦੇ ਨੇ, ਪੂਰੀ ਨਹੀਂ ਉਤਾਰਦੇ। ਸੋ ਗੱਲ ਨੂੰ ਦੁਬਾਰਾ ਨਾ ਕਰਾਂ, ਮੈਂ ਇਹੀ ਅੱਜ ਦੇ ਦਿਨ ਦੇ ਉੱਤੇ ਸੁਨੇਹਾ ਦੇਣਾ ਕਿ ਹਰ ਸਿੱਖ ਦਾ ਇਹ ਫਰਜ਼ ਬਣਦਾ ਕਿ ਸਾਡੀ ਅਕੀਦਤ ਗੁਰੂ ਅੱਗੇ ਅਰਦਾਸ ਹੈ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਹੈ। ਤੇ ਅਸੀਂ ਅੱਜ ਦੇ ਦਿਨ ਨੂੰ ਆਜ਼ਾਦ ਸਿੱਖ ਰਾਜ ਦੇ ਪਹਿਲੇ ਦਿਨ ਦੇ ਤੌਰ ਤੇ ਯਾਦ ਵੀ ਰੱਖਾਂਗੇ ਤੇ ਜੇ ਅਰਦਾਸ ਕਰਾਂਗੇ ਤਾਂ ਜਿਹਦੇ ਜਿਹਦੇ ਅੱਗੇ ਕਰਨ ਲਈ ਸਾਡੇ ਗੁਰੂ ਗੋਬਿੰਦ ਸਿੰਘ ਜੀ ਅੱਜ ਦੇ ਦਿਨ ਕਹਿ ਕੇ ਗਏ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਸ ਗ੍ਰੰਥ ਸਾਹਿਬ ਜੀ ਅੱਗੇ, ਗੁਰੂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਾਂਗੇ, ਜਿਸ ਤਰ੍ਹਾਂ ਭਾਈ ਦਰਸ਼ਨ ਸਿੰਘ ਫੇਰੂਮਾਨ ਸਾਹਿਬ ਨੇ ਕੀਤੀ ਹੈ, ਜਿਸ ਤਰ੍ਹਾਂ ਫਿਰ ਸਾਡੀਆਂ ਅੱਖਾਂ ਸਾਹਮਣੇ ਸੰਤ ਜਰਨੈਲ ਸਿੰਘ ਜੀ ਨੇ ਅਰਦਾਸ ਨਿਭਾਈ ਹੈ, ਹੋਰ ਸਿੰਘਾਂ ਨੇ ਫਿਰ ਦਸ ਸਾਲ ਜੂਝ ਕੇ ਨਿਭਾਈ ਹੈ। ਅੱਜ ਸਾਰੇ ਤੁਰੇ ਹੋਏ ਨੇ, ਇਹ ਵੀ ਨਿਭਾਉਣ। ਐਸੀ ਅਰਦਾਸ ਵੀ ਕਰੀਏ ਆਪਾਂ ਤੇ ਖੁਸ਼ੀਆਂ ਵੀ ਵੰਡੀਏ, ਕਿਉਂਕਿ ਸ਼ਹੀਦ ਦੀ ਸ਼ਹਾਦਤ ਵੀ ਬਹੁਤ ਵੱਡੀ ਖੁਸ਼ੀ ਹੁੰਦੀ ਹੈ, ਕਿਉਂਕਿ ਉਹ ਅਕੀਦਤ ਦੇ ਪੂਰਾ ਉਤਰ ਜਾਂਦੇ ਨੇ ਜਿਹੜੇ ਮਹਾਰਾਜ ਦੇ ਘਰ ਦੇ ਵਿੱਚ ਸਵੀਕਾਰ ਹੋ ਜਾਂਦੇ ਨੇ। ਸੋ ਇਹਨਾਂ ਦੋਹਾਂ ਮਹਾਨ ਦਿਨਾਂ ਦੇ, ਇੱਕ ਤਾਂ ਮਹਾਨ ਸਦੀਵ ਰਹੇਗਾ ਹੀ ਰਹੇਗਾ ਗੁਰਗੱਦੀ ਦਿਵਸ, ਤੇ ਦੂਜਾ ਜੇ ਇਤਿਹਾਸ ਵੀ ਕੋਈ ਚੈਪਟਰ ਜੁੜ ਜਾਂਦਾ ਹੈ, ਉਹ ਵੀ ਸਾਡੇ ਲਈ ਮਹਾਨ ਹੈ। ਇਹਨਾਂ ਸਾਰਿਆਂ ਦਾ ਜਿਹੜੀ ਸਾਂਝ ਮੈਂ ਪਾਈ ਹੈ, ਕੇਵਲ ਤੇ ਕੇਵਲ ਇਹ ਸੋਚ ਕੇ ਪਾਈ ਹੈ ਕਿ ਆ ਅਕੀਦਤ, ਆ ਕਿਰਦਾਰ ਜੋ ਸਾਨੂੰ ਸਾਡੇ ਗੁਰੂ ਨੇ ਬਖਸ਼ਿਆ, ਉਹਦੇ ਨਾਲ ਜੁੜ ਕੇ ਅਸੀਂ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਲਈਏ, ਪਰ ਆਪਣੇ ਕਿਰਦਾਰ ਨੂੰ ਕਦੇ ਵੀ ਗੁਰੂ ਵੱਲੋਂ ਦੱਸੇ ਰਸਤੇ ਤੋਂ ਪਰਾਂ ਹਟ ਕੇ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।